ਖਨੌਰੀ ਬਾਰਡਰ ਹੈ, ਸ਼ੰਭੂ ਬਾਰਡਰ ਹੈ, ਉਹ ਅੱਥਰੂ ਗੈਸ ਦੇ ਗੋਲੇ ਚੱਲ ਰਹੇ ਹੈ, ਪਲਾਸਟਿਕ ਦੀਆਂ ਗੋਲੀਆਂ ਮਾਰੀਆਂ ਜਾ ਰਹੀਆਂ। ਇਹ ਕੀ ਸਾਰਾ ਲੋਕਤੰਤਰ ਜਾਂ ਕਾਨੂੰਨ ਦੇ ਘੇਰੇ 'ਚ ਹੀ ਆਉਂਦੀ ਕਹਾਣੀ?
ਤੁਹਾਡੇ ਤੋਂ ਕੋਈ ਕੁਝ ਮੰਗਣ ਆ ਰਿਹਾ, ਆਪਣੀਆਂ ਮੰਗਾਂ ਦੇ ਸਬੰਧ ਦੇ ਵਿੱਚ ਉਹ ਸ਼ਾਂਤਮਈ ਜਿਹੜੇ ਕਿਸਾਨ ਆ ਉਹ ਦਿੱਲੀ ਵੱਲ ਨੂੰ ਕੂਚ ਕਰ ਰਹੇ ਆ, ਤੇ ਤੁਹਾਨੂੰ ਉਹਨਾਂ ਦੀ ਗੱਲ ਸੁਣਨ ਦੇ ਵਿੱਚੋਂ ਕਿਉਂ ਦਿੱਕਤ ਆ? ਨੀਤ ਪਲੱਸ ਨੀਤੀ ਉਹਨਾਂ ਦੀ ਕੀ ਆ? ਉਹਨਾਂ ਦੀ ਨੀਤ ਤਾਂ ਇਹ ਆ ਬਈ ਅਸੀਂ ਹਮੇਸ਼ਾ ਦੇ ਲਈ ਗੱਦੀ ਦੇ ਉੱਤੇ ਬੈਠੇ ਰਹੀਏ, ਜਾਣੀ ਉਹਨਾਂ ਦੀਆਂ ਲਲਚਾਈਆਂ ਨਜ਼ਰਾਂ ਨੇ ਜਿਹੜੀਆਂ, ਉਹ ਗੱਦੀ ਨੂੰ ਹਥਿਆਉਣ ਵਾਸਤੇ ਉਹ ਕੁਝ ਵੀ ਕਰ ਸਕਦੇ ਆ, ਜਾਣੀ ਨੀਤ ਤਾਂ ਉਹਨਾਂ ਦੀ ਇਹ ਆ।
ਆਪਣੇ ਮੁੱਖ ਮੰਤਰੀ ਸਾਹਿਬ ਹੈ, ਉਹਨਾਂ ਨੇ ਕਿਹਾ ਵੀ ਮੈਂ ਮੀਟਿੰਗ ਕਰਾਤੀ, ਇੱਕ ਉਸ ਥਾਂ ਬੋਲ ਵੀ ਰਹੇ ਆ, ਭਾਈ ਕੇਂਦਰ ਨੂੰ ਕਹਿ ਰਹੇ ਇਹਨਾਂ ਦਾ ਮਸਲਾ ਹੱਲ ਕਰ ਦਿਓ, ਨਹੀਂ ਆਏਂ ਹੋ ਜੂ ਉਹ ਹੋ।
ਵੀ ਉਹ ਡਰਿਆ ਹੋਇਆ ਮਹਿਸੂਸ ਹੁੰਦਾ ਵੀ ਯਾਰ ਇਹ ਤਾਂ ਬਹੁਤ ਡਰ ਗਿਆ ਹਨਾ, ਕੇਂਦਰ ਦੀ ਇੱਕ ਘੁਰਕੀ ਤੋਂ ਹੀ ਡਰ ਗਿਆ। ਜਾਣੀ ਦੀ ਇਹ ਇੰਨੀ ਗੱਲ ਵੀ ਨਹੀਂ ਕਹਿ ਸਕਿਆ ਬਈ ਯਾਰ ਜਿਹੜਾ ਪੰਜਾਬ ਦੇ ਲੋਕਾਂ ਤੇ ਤੁਸੀਂ ਅਣਮਨੁੱਖੀ ਤਸ਼ੱਦਦ ਕਰ ਰਹੇ ਹੋ, ਗੱਲਬਾਤ ਅਸੀਂ ਫੇਰ ਕਰਾਵਾਂਗੇ, ਪਹਿਲਾਂ ਉਹ ਬੰਦ ਕਰੋ। ਇੰਨੀ ਗੱਲ ਨਹੀਂ ਕਹਿ ਸਕਿਆ।
ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਸੁਰਿੰਦਰਪਾਲ ਸਿੰਘ ਤੇ ਤੁਸੀਂ ਜੁੜ ਚੁੱਕੇ ਹੋ Punjabi lok Channel ਦੇ ਨਾਲ। ਅਸੀਂ ਖੜੇ ਹਾਂ ਬਠਿੰਡਾ ਦੇ ਘਨੱਈਆ ਚੌਂਕ। ਘਨੱਈਆ ਚੌਂਕ ਉਹ ਚੌਂਕ ਹੈ ਜਿੱਥੋਂ ਚਾਰੇ ਪਾਸੇ ਸੜਕਾਂ ਨਿਕਲਦੀਆਂ ਸ੍ਰੀ ਮੁਕਤਸਰ ਸਾਹਿਬ ਦੇ ਲਈ, ਅਬੋਹਰ ਗੰਗਾ ਨਗਰ, ਤੇ ਸਾਹਮਣੇ ਜਿਹੜੀ ਸੜਕ ਕਿਸਾਨਾਂ ਵੱਲੋਂ ਰੋਕੀ ਗਈ ਹੈ ਇਹ ਸ੍ਰੀ ਅੰਮ੍ਰਿਤਸਰ ਸਾਹਿਬ ਜਾਂਦੀ ਹੈ। ਚਾਰੇ ਪਾਸੋਂ ਬਰਨਾਲਾ ਰੋਡ ਵੀ ਹੈ, ਇੱਥੇ ਅੱਜ ਰੋਕਿਆ ਹੋਇਆ। ਤੁਹਾਨੂੰ ਪਤਾ ਵੀ ਜੋ ਕਿਸਾਨੀ ਸੰਘਰਸ਼ ਚੱਲ ਰਿਹਾ ਹੈ ਖਨੌਰੀ ਬਾਰਡਰ ਤੇ ਸ਼ੰਭੂ ਬਾਰਡਰ, ਉਹ ਸਰਕਾਰ ਨਾਲ ਮੀਟਿੰਗਾਂ ਵੀ ਹੋ ਰਹੀਆਂ, ਕੀ ਨਿਬੜੂ ਹੈ ਤਾਂ ਆਉਣ ਵਾਲੇ ਦਿਨਾਂ 'ਚ, ਜਿਵੇਂ ਐਤਵਾਰ ਨੂੰ ਮੀਟਿੰਗ ਹੈਗੀ ਆ, ਉਸ ਤੋਂ ਬਾਅਦ ਕੀ ਕਹਾਣੀ ਵਾਪਰਦੀ ਹੈ। ਤਾਂ ਉੱਥੇ ਜਿਹੜਾ ਮਾਹੌਲ ਹੈਗਾ ਉਹ ਵੀ ਬੜਾ ਤਣਾਅਪੂਰਨ ਹੈ। ਤੇ ਸਾਡੇ ਨਾਲ ਸੰਧੂ ਸਾਹਿਬ ਨੇ ਤੇ ਗਗਨਦੀਪ ਸਿੰਘ, ਅਸੀਂ ਇਹਨਾਂ ਤੋਂ ਸਮਝਾਂਗੇ ਵੀ ਇਸ ਤਰ੍ਹਾਂ ਦਾ ਮਾਹੌਲ ਕਿਉਂ ਹੈ, ਸਰਕਾਰਾਂ ਕਿਉਂ ਇਸ ਤਰ੍ਹਾਂ ਲੋਕਾਂ ਤੇ ਤਸ਼ੱਦਦ ਕਰਦੀਆਂ। ਤੁਹਾਡਾ ਸਵਾਗਤ ਕਰਦੇ ਹਾਂ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਤੇ ਸੰਧੂ ਸਾਹਿਬ, ਕਿਵੇਂ ਦੇਖਦੇ ਹੋ ਸਾਰੇ ਮਸਲੇ ਨੂੰ? ਅੱਜ ਇੱਥੇ ਧਰਨਾ ਲਾਇਆ ਹੋਇਆ, ਉਧਰ ਵੀ ਪ੍ਰਦਰਸ਼ਨ ਚੱਲ ਰਿਹਾ ਬਾਰਡਰਾਂ ਤੇ।
ਵੇਖੋ ਜੀ, ਜਿਹੜਾ ਇਹ ਅੱਜ ਕਿਸਾਨਾਂ ਵੱਲੋਂ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ, ਇਹ ਜੋ ਕਿਸਾਨ ਜਥੇਬੰਦੀਆਂ ਵੱਲੋਂ ਦਿੱਲੀ ਵੱਲ ਕੂਚ ਕੀਤਾ ਗਿਆ ਕੇਂਦਰ ਦੀ ਮੋਦੀ ਸਰਕਾਰ ਦੇ ਵਿਰੁੱਧ, ਜਿਹੜੀ ਕਿ 100% ਜਿਹੜੀ ਹੈ ਉਹ ਕਾਰਪੋਰੇਟ ਘਰਾਣਿਆਂ ਦੇ ਹੱਕ ਦੇ ਵਿੱਚ ਭੁਗਤਦੀ ਹੈ। ਔਰ ਅੱਜ ਤੋਂ 2 ਸਾਲ ਪਹਿਲਾਂ ਵੀ ਇਹ ਕਿਸਾਨਾਂ ਦਾ ਸੰਘਰਸ਼ ਚੱਲਿਆ ਸੀਗਾ, ਤਾਂ ਕਿਸਾਨਾਂ ਦੇ ਨਾਲ ਉਹਨਾਂ ਨੇ ਬਹੁਤ ਸਾਰੇ ਵਾਅਦੇ ਕੀਤੇ ਸੀ ਕਿ ਤੁਹਾਡੀ ਜਿਹੜੀ MSP ਦੇਵਾਂਗੇ, ਔਰ ਜਾਂ ਹੋਰ ਜਿਹੜੇ ਉਹਨਾਂ ਦੇ ਕੋਈ ਵੀ ਮਸਲੇ ਸੀਗੇ ਉਹਨਾਂ ਦੇ ਉੱਤੇ ਵੀ ਗੱਲਬਾਤ ਜਾਰੀ ਰਹੂਗੀ, ਔਰ ਜਿਹੜੇ ਵੀ ਕਿਸਾਨਾਂ ਦੇ ਉੱਤੇ ਪਰਚੇ ਵਗੈਰਾ ਹੋਏ ਆ ਉਹ ਵਾਪਸ ਹੋਣਗੇ। ਲਖੀਮਪੁਰ ਵਾਲਾ ਜਿਹੜਾ ਕੇਸ ਆ ਉਹ ਹੱਲ ਕੀਤਾ ਜਾਊਗਾ, ਦੋਸ਼ੀਆਂ ਨੂੰ ਸਜ਼ਾ ਦਿੱਤੀ ਜਾਊਗੀ। ਬਹੁਤ ਸਾਰੀਆਂ ਹੋਰ ਉਹਨਾਂ ਦੀਆਂ 10-11 ਮੰਗਾਂ ਜਿਹੜੀਆਂ ਹੈਗੀਆਂ, ਉਹਨਾਂ ਦੇ ਉੱਤੇ ਕਿਸਾਨ ਜਿਹੜੀ ਸਰਕਾਰ ਨੇ ਕੋਈ ਵਰਕ ਨਹੀਂ ਕੀਤਾ, ਔਰ ਅੱਕ ਕੇ ਕਿਸਾਨਾਂ ਨੇ ਜਿਹੜਾ ਉਹ ਦੁਬਾਰੇ ਦਿੱਲੀ ਵੱਲ ਕੂਚ ਕੀਤਾ। ਔਰ ਸਾਰੇ ਦੀਆਂ ਸਾਰੀਆਂ ਜਥੇਬੰਦੀਆਂ ਜਿਹੜੀਆਂ ਹੌਲੀ ਹੌਲੀ ਹੈ ਉਹ ਇਕੱਠੀਆਂ ਹੋ ਰਹੀਆਂ, ਔਰ ਇਹਨਾਂ ਨੂੰ ਇਹਨਾਂ ਕਿਸਾਨਾਂ ਦੇ ਸੰਘਰਸ਼ ਨੂੰ ਜਿਹੜਾ ਮੁਲਾਜ਼ਮਾਂ ਦਾ, ਪੈਨਸ਼ਨਰਾਂ ਦਾ, ਦੁਕਾਨਦਾਰਾਂ ਦਾ, ਹਰ ਇੱਕ ਰੇਹੜੀ ਫੜੀ ਵਾਲੇ ਦਾ, ਹਰ ਇੱਕ ਜਥੇਬੰਦੀ ਦਾ ਜਿਹੜਾ ਉਹ ਸਮਰਥਨ ਹੈਗਾ। ਔਰ ਜਿਹੜਾ ਬੀਜੇਪੀ ਨੇ ਮਤਲਬ ਇਹ ਰਵੱਈਆ ਅਪਣਾਇਆ ਹੋਇਆ ਹੈ ਕਿ ਕਾਰਪੋਰੇਟ ਘਰਾਣਿਆਂ ਨੂੰ ਉਹ ਉੱਪਰ ਚੱਕ ਰਹੀ ਹੈ ਔਰ ਜਿਹੜੇ ਆਮ ਲੋਕ ਆ ਉਹਨਾਂ ਨੂੰ ਦੱਬ ਰਹੀ ਹੈ, ਮਹਿੰਗਾਈ ਵੱਧ ਰਹੀ ਹੈ, ਬੇਰੁਜ਼ਗਾਰੀ ਵੱਧ ਰਹੀ ਹੈ ਔਰ ਵੱਡੇ ਵੱਡੇ ਜਿਹੜੇ ਸਕੈਮ ਆ ਉਹ ਹੋ ਰਹੇ ਆ ਔਰ ਵੱਡੇ ਵੱਡੇ ਕਾਰਪੋਰੇਟ ਘਰਾਣੇ ਜਿਹੜੇ ਆ ਉਹਨਾਂ ਦੇ ਕਰਜ਼ੇ ਮਾਫ ਕੀਤੇ ਜਾ ਰਹੇ ਆ, ਕਿਸਾਨਾਂ ਦੇ ਕਰਜ਼ੇ ਨਹੀਂ ਮਾਫ ਕੀਤੇ ਜਾ ਰਹੇ, ਮੁਲਾਜ਼ਮਾਂ ਨੂੰ ਜਿਹੜਾ ਉਹਨਾਂ ਦੀਆਂ ਬਣਦੀਆਂ ਜਿਹੜੀਆਂ ਹੱਕੀ ਮੰਗਾਂ ਉਹ ਨਹੀਂ ਦਿੱਤੀਆਂ ਜਾ ਰਹੀਆਂ, ਬੇਰੁਜ਼ਗਾਰ ਨੌਜਵਾਨਾਂ ਨੂੰ ਜਿਹੜਾ ਉਹ ਰੁਜ਼ਗਾਰ ਨਹੀਂ ਦਿੱਤਾ ਜਾ ਰਿਹਾ। ਸੋ ਇਸ ਕਰਕੇ ਜਿਹੜਾ ਅੱਜ kendra sarkar ਦਾ ਹਰ ਪਾਸੇ ਤੋਂ ਵਿਰੋਧ ਹੋ ਰਿਹਾ।
ਅੱਛਾ, ਕਿਵੇਂ ਦੇਖਦੇ ਹੋ ਤੁਸੀਂ, ਸਿਆਸੀ ਪਾਰਟੀਆਂ ਸਾਰੀਆਂ ਕਹਿੰਦੀਆਂ ਅਸੀਂ ਕਿਸਾਨ ਮਜ਼ਦੂਰ ਹਮਾਇਤੀ ਹੈਗੇ ਆ, ਮੁਲਾਜ਼ਮਾਂ ਦੇ ਹਮਾਇਤੀ ਹੈਗੇ ਆ। ਇੱਥੋਂ ਮਨਪ੍ਰੀਤ ਬਾਦਲ ਆਉਂਦੇ ਆ ਆਪਣੇ ਬਠਿੰਡੇ ਤੋਂ, ਸਰੂਪ ਚੰਦ ਸਿੰਗਲਾ ਆਉਂਦੇ ਆ, ਜਗਰੂਪ ਗਿੱਲ ਆਉਂਦੇ ਆ, ਸਾਰੀਆਂ ਪਾਰਟੀਆਂ ਦੇ ਬੰਦੇ ਆਉਂਦੇ ਆ, ਤਾਂ ਉਹਨਾਂ ਨੇ ਇੱਥੇ ਕੋਈ ਨਾ ਬੈਠਣਾ ਜ਼ਰੂਰੀ ਸਮਝਿਆ, ਨਾ ਉਹਨਾਂ ਦੇ ਹੱਕ 'ਚ ਕੋਈ ਬਿਆਨ ਜਾਂ ਕੁਛ ਨਹੀਂ ਕਰਿਆ।
ਵੇਖੋ ਜੀ, ਜਿਹੜੀਆਂ ਸਿਆਸੀ ਪਾਰਟੀਆਂ ਹੁੰਦੀਆਂ ਇਹਨਾਂ ਦਾ ਲੋਕਾਂ ਦੇ ਨਾਲ ਕੋਈ ਸਰੋਕਾਰ ਨਹੀਂ ਹੁੰਦਾ, ਇਹਨਾਂ ਦਾ ਸਿਰਫ ਵੋਟਾਂ ਦੇ ਨਾਲ ਸਰੋਕਾਰ ਹੁੰਦਾ ਜਾਂ ਮਤਲਬ ਜਿਹੜੇ ਕੋਈ ਆਪਦੇ ਨਿੱਜੀ ਮਫਾਦ ਪੂਰੇ ਕਰਨ ਵਾਸਤੇ ਜਾਂ ਨਿੱਜੀ ਕੀੜਾ ਕੱਢਣ ਵਾਸਤੇ ਇਹ ਸਿਆਸੀ ਪਾਰਟੀਆਂ ਬਿਆਨ ਦਾਗਦੀਆਂ ਰਹਿੰਦੀਆਂ ਹੈਗੀਆਂ। ਇਹ ਸਾਰੇ ਚੱਟੇ ਵੱਟੇ ਇੱਕੋ ਹੀ ਹੈ। ਆਪਾਂ ਬਾਹਲੀ ਦੂਰ ਦੀ ਗੱਲ ਨਹੀਂ ਕਰਦੇ। ਮਨਪ੍ਰੀਤ ਬਾਦਲ ਜਿਹੜਾ ਕਿਸੇ ਵੇਲੇ ਪਹਿਲਾਂ ਅਕਾਲੀ ਦਲ ਦਾ ਸੀਗਾ, ਫਿਰ ਉਹਨੇ ਪੀਪੀ ਪਾਰਟੀ ਬਣਾ ਲਈ, ਫਿਰ ਉਹ ਕਾਂਗਰਸ ਦੇ ਵਿੱਚ ਵੜ ਗਿਆ ਤੇ ਉਹ ਕਾਂਗਰਸ ਦੇ ਟਾਈਮ ਜਦੋਂ ਪੰਜਾਬ ਦੇ ਵਿੱਚ ਰਾਜ ਸੀਗਾ ਕੈਪਟਨ ਦਾ, ਆਹ ਸਾਡਾ ਗੁਰੂ ਨਾਨਕ ਦੇਵ ਥਰਮਲ ਪਲਾਂਟ ਬਠਿੰਡਾ ਜਿਹੜਾ ਉਹਨੇ ਬੰਦ ਕੀਤਾ, ਉਹਨੇ ਆਪਦੀ ਹੱਟ ਪਗਾਈ ਔਰ ਉਹਦਾ ਵੀ ਸੱਤਿਆਨਾਸ਼ ਹੋ ਗਿਆ ਔਰ ਕਾਂਗਰਸ ਦਾ ਵੀ ਸੱਤਿਆਨਾਸ਼ ਹੋ ਗਿਆ ਔਰ ਅੱਜ ਉਹ ਬੀਜੇਪੀ ਦੇ ਵਿੱਚ ਵੜਿਆ ਬੈਠਾ ਹੈ ਤੇ ਅੱਜ ਉਹ ਕਿਸਾਨਾਂ ਦੇ ਹੱਕ 'ਚ ਵੀ ਬਿਆਨ ਦੇ ਸਕਦਾ। ਇਸ ਕਰਕੇ ਇਹਨਾਂ ਲੋਕਾਂ ਦੇ ਉੱਤੇ ਨਾ ਹੀ ਕਿਸਾਨਾਂ ਨੂੰ ਤੇ ਨਾ ਹੀ ਸਾਨੂੰ ਇਹਨਾਂ ਦੇ ਉੱਤੇ ਕੋਈ ਯਕੀਨ ਨਹੀਂ ਕਰਨਾ ਚਾਹੀਦਾ। ਸਾਨੂੰ ਜਿਹੜੀ ਟੇਕ ਹੈ ਉਹ ਸੰਘਰਸ਼ ਦੇ ਉੱਤੇ ਤੇ ਲੋਕ ਏਕਤਾ ਦੇ ਉੱਤੇ ਹੀ ਰੱਖਣੀ ਚਾਹੀਦੀ ਹੈ, ਇਹਨਾਂ ਲੋਕਾਂ ਦੇ ਵਾਸਤੇ ਕੋਈ ਨਹੀਂ। ਔਰ ਅਸੀਂ ਇਹ ਗੱਲ ਫੇਰ ਦਾਅਵੇ ਨਾਲ ਕਹਿੰਦੇ ਆ ਕਿ ਆਹ ਜਿਹੜਾ ਗੁਰੂ ਨਾਨਕ ਦੇਵ ਥਰਮਲ ਪਲਾਂਟ ਬਠਿੰਡਾ ਉਹਨੂੰ ਉਹ ਬੰਦ ਕਰਕੇ ਗਿਆ ਸੀਗਾ ਔਰ ਅਸੀਂ ਦਾਅਵੇ ਨਾਲ ਕਹਿੰਦੇ ਆ ਕਿ ਅਸੀਂ ਸਾਲ ਡੇਢ ਸਾਲ ਦੇ ਵਿੱਚ ਇੱਥੇ 250-300 ਮੈਗਾਵਾਟ ਦਾ ਜਿਹੜਾ ਸੂਰਜ ਊਰਜਾ ਦਾ ਪਲਾਂਟ ਆ ਇਹ ਚੱਲੂਗਾ ਔਰ ਗੁਰੂ ਨਾਨਕ ਦੇਵ ਥਰਮਲ ਪਲਾਂਟ ਇਹ ਜਿਉਂਦਾ ਤਿਉਂ ਰਹੂਗਾ ਔਰ ਮਨਪ੍ਰੀਤ ਦੀਆਂ ਜੜ੍ਹਾਂ ਜਿਹੜੀਆਂ ਉਹ ਪੱਟੀਆਂ ਜਾਣਗੀਆਂ, ਪੱਟੀਆਂ ਗਈਆਂ ਔਰ ਜੇ ਜਦੋਂ ਵੀ ਉਹ ਬਠਿੰਡੇ ਵੜਿਆ ਉਦੋਂ ਉਹਦਾ ਵਿਰੋਧ ਹੋਊਗਾ।
ਜਿਵੇਂ ਹੁਣ ਭਾਜਪਾ ਦੇ ਖਿਲਾਫ, ਮੋਦੀ ਦੇ ਖਿਲਾਫ, ਸਰਕਾਰ ਦੇ ਖਿਲਾਫ ਪ੍ਰੋਟੈਸਟ ਹੋ ਰਿਹਾ ਹੈ, ਸੰਘਰਸ਼ ਚੱਲ ਰਿਹਾ ਹੈ, ਪਰ ਉਹ ਸਾਰਾ ਨੈਰੇਟਿਵ ਤਾਂ ਇਹ ਸਿਰਜਿਆ ਜਾ ਰਿਹਾ ਵੀ ਮੋਦੀ ਸਾਹਿਬ ਤੀਸਰੀ ਵਾਰ ਆ ਰਹੇ ਨੇ, ਉਹਨਾਂ ਨੇ ਕਿਸਾਨਾਂ ਨੂੰ 6000 ਰੁਪਏ ਦਿੱਤਾ, ਉਹਨਾਂ ਨੇ ਗਰੀਬਾਂ ਵਾਸਤੇ ਗੈਸ ਚੁੱਲ੍ਹੇ ਹੋਰ ਸੜਕਾਂ ਬਣਾਈਆਂ, ਇਹ ਸਾਰਾ ਕੁਝ ਚੱਲ ਰਿਹਾ ਹੈ।
ਵੇਖੋ ਜੀ, ਕੋਈ ਜੇ ਕਿਸਾਨਾਂ ਨੂੰ 6000 ਰੁਪਈਆ ਦਿੱਤਾ ਤਾਂ ਕੋਈ ਉਹ ਮੋਦੀ ਨੇ ਆਪਣੀ ਜੇਬ ਚੋਂ ਤਾਂ ਦਿੱਤਾ ਨਹੀਂ, ਜਾਂ ਅਮਿਤ ਸ਼ਾਹ ਨੇ ਜਾਂ ਸੀਤਾਰਮਨ ਨੇ ਉਹ ਆਪਣੀ ਜੇਬ ਦੇ ਵਿੱਚੋਂ ਤਾਂ ਦਿੱਤਾ ਨਹੀਂ, ਉਹ ਲੋਕਾਂ ਦਾ ਪੈਸਾ ਹੀ ਹੈ। ਤੇ ਉਹ 6000 ਰੁਪਈਆ ਕੋਈ ਬਹੁਤ ਵੱਡਾ ਮਾਰਕਾ ਨਹੀਂ ਹੈ। ਜਿਵੇਂ ਕਿਸਾਨਾਂ ਦੀ ਹਾਲਤ ਹੈ ਤਾਂ ਉਹਦੇ ਵਾਸਤੇ ਮਤਲਬ ਇਹ ਰਕਮ ਹੋਰ ਵਧਣੀ ਚਾਹੀਦੀ ਹੈ। ਇਹਦਾ ਘੱਟੋ ਘੱਟ ਲੱਖ 1.5 ਲੱਖ ਰੁਪਈਆ ਘੱਟੋ ਘੱਟ ਸਾਲ ਦਾ ਹਰ ਕਿਸਾਨ ਨੂੰ ਜਿਹੜਾ ਉਹ ਇੱਕ ਮਿਲਣਾ ਚਾਹੀਦਾ ਹੈਗਾ। ਔਰ ਇਹ ਤਾਂ ਐਵੇਂ ਸਿਰਫ ਮੋਦੀ ਜਾਂ ਭਾਜਪਾ ਵੱਲੋਂ ਇੱਕ ਫੈਲਾਇਆ ਹੋਇਆ ਭਰਮ ਹੈ ਕਿ ਮੋਦੀ ਤੀਜੀ ਵਾਰ ਆ ਰਿਹਾ ਤੇ ਇਸ ਕਰਕੇ ਜਿਹੜੀਆਂ ਜਥੇਬੰਦੀਆਂ ਵਿਰੋਧ ਕਰਦੀਆਂ। ਇਹ ਬਿਲਕੁਲ ਨਹੀਂ। ਜੇ ਮੋਦੀ ਆਊਗਾ ਤਾਂ ਉਹ EVM ਮਸ਼ੀਨਾਂ ਦੀ ਹੇਰਾਫੇਰੀ ਦੇ ਨਾਲ ਆ ਸਕਦਾ। ਉਹ ਭਾਜਪਾ ਦਾ ਹਰ ਪਾਸੇ ਜਿਹੜਾ ਉਹ ਵਿਰੋਧ ਹੈ ਔਰ ਕਿਸਾਨਾਂ ਦੇ ਸੰਘਰਸ਼ ਦੇ ਵਿੱਚ ਕਰਨਾਟਕ, ਮਹਾਰਾਸ਼ਟਰ, ਯੂਪੀ, ਰਾਜਸਥਾਨ, ਹਰਿਆਣਾ, ਸਾਰੀਆਂ ਸਟੇਟਾਂ ਦੇ ਵਿੱਚੋਂ ਜਿਹੜੇ ਕਿਸਾਨ ਹੈ ਉਹ ਦਿੱਲੀ ਵੱਲ ਕੂਚ ਕਰਨ ਲੱਗੇ ਹੋਏ ਆ ਔਰ ਅਸੀਂ ਆਸ ਕਰਦੇ ਹਾਂ ਕਿ ਉਹ ਜਿੱਤ ਕੇ ਬਾਹਰ ਆਉਣਗੇ।
ਗਗਨਦੀਪ ਸਿੰਘ ਬਾਈ, ਤੁਸੀਂ ਕਿਵੇਂ ਦੇਖਦੇ ਹੋ ਜਿਵੇਂ ਹੁਣ ਉੱਥੇ ਖਨੌਰੀ ਬਾਰਡਰ ਹੈ, ਸ਼ੰਭੂ ਬਾਰਡਰ ਹੈ, ਉਹ ਅੱਥਰੂ ਗੈਸ ਦੇ ਗੋਲੇ ਚੱਲ ਰਹੇ ਹੈ, ਪਲਾਸਟਿਕ ਦੀਆਂ ਗੋਲੀਆਂ ਮਾਰੀਆਂ ਜਾ ਰਹੀਆਂ, ਇਹ ਕੀ ਸਾਰਾ ਲੋਕਤੰਤਰ ਜਾਂ ਕਾਨੂੰਨ ਦੇ ਘੇਰੇ 'ਚ ਹੀ ਆਉਂਦੀ ਕਹਾਣੀ?
ਜੇ ਅਸੀਂ ਲੋਕਤੰਤਰ ਦੀ ਗੱਲ ਕਰਦੇ ਹਾਂ ਤਾਂ ਜਿਹੜਾ ਲੋਕਤੰਤਰ ਆ ਉਹਦੇ ਵਿੱਚ ਇਹੋ ਜਿਹਾ ਕੁਛ ਕਿਤੇ ਨਹੀਂ ਹੈਗਾ। ਅਸਲ ਵਿੱਚ ਇਹ ਜੋਕਤੰਤਰ ਆ, ਜਾਣੀ ਲੋਕਤੰਤਰ ਨਹੀਂ ਹੈਗਾ। ਜਾਣੀ ਦੀ ਕਿਸੇ ਵੀ ਮਨੁੱਖ ਦੇ ਉੱਤੇ ਗੈਰ ਮਨੁੱਖੀ ਤਸ਼ੱਦਦ ਕਰਨਾ ਇਹ ਕਿਸੇ ਵੀ ਲੋਕਤੰਤਰ ਦੇ ਦਾਇਰੇ 'ਚ ਨਹੀਂ ਆਉਂਦਾ। ਤੁਹਾਡੇ ਤੋਂ ਕੋਈ ਕੁਝ ਮੰਗਣ ਆ ਰਿਹਾ, ਆਪਣੀਆਂ ਮੰਗਾਂ ਦੇ ਸੰਬੰਧ ਦੇ ਵਿੱਚ ਉਹ ਸ਼ਾਂਤਮਈ ਜਿਹੜੇ ਕਿਸਾਨ ਆ ਉਹ ਦਿੱਲੀ ਵੱਲ ਨੂੰ ਕੂਚ ਕਰ ਰਹੇ ਆ, ਤੇ ਤੁਹਾਨੂੰ ਉਹਨਾਂ ਦੀ ਗੱਲ ਸੁਣਨ ਦੇ ਵਿੱਚੋਂ ਕਿਉਂ ਦਿੱਕਤ ਆ? ਇਹ ਗੱਲ ਸਮਝਣ ਦੀ ਲੋੜ ਆ। ਕਿਉਂਕਿ ਅਸਲ ਵਿੱਚ ਕੀ ਆ, ਜਿਹੜੀ ਦਿੱਲੀ ਦੀ ਰਾਜਨੀਤੀ ਆ, ਜਿਹਨੂੰ ਅਸੀਂ ਕਹਿੰਦੇ ਆ ਵੀ ਨੀਤ ਪਲੱਸ ਨੀਤੀ, ਉਹਨਾਂ ਦੀ ਕੀ ਆ? ਉਹਨਾਂ ਦੀ ਨੀਤ ਤਾਂ ਇਹ ਆ ਬਈ ਅਸੀਂ ਹਮੇਸ਼ਾ ਦੇ ਲਈ ਗੱਦੀ ਦੇ ਉੱਤੇ ਬੈਠੇ ਰਹੀਏ, ਜਾਣੀ ਉਹਨਾਂ ਦੀਆਂ ਲਲਚਾਈਆਂ ਨਜ਼ਰਾਂ ਨੇ ਜਿਹੜੀਆਂ, ਉਹ ਗੱਦੀ ਨੂੰ ਹਥਿਆਉਣ ਵਾਸਤੇ ਉਹ ਕੁਝ ਵੀ ਕਰ ਸਕਦੇ ਆ। ਜਾਣੀ ਨੀਤ ਤਾਂ ਉਹਨਾਂ ਦੀ ਇਹ ਆ। ਤੇ ਜੇ ਨੀਤੀ ਦੀ ਗੱਲ ਕਰਨੀ ਹੋਵੇ, ਸਾਡੇ ਕਿਸਾਨ ਹਰ ਸਟੇਜ ਦੇ ਉੱਤੋਂ ਬੋਲਦੇ ਆ ਵੀ ਨੀਤੀ ਉਹਨਾਂ ਦੀ WTO ਦੀਆਂ ਨੀਤੀਆਂ ਨੂੰ ਲਾਗੂ ਕਰਨ ਦੀ ਆ, ਹਨਾ, ਜਿਹੜੀਆਂ ਮਤਲਬ ਕਾਰਪੋਰੇਟ ਪੱਖੀ ਨੇ, ਜਿਹੜੀਆਂ ਕਾਰਪੋਰੇਟ ਘਰਾਣਿਆਂ ਦੇ ਹੱਕ 'ਚ ਨੇ, ਲੋਕਾਂ ਦੀਆਂ ਜੇਬਾਂ ਕੱਟ ਕੇ ਜਾਣੀ ਵੱਡੇ ਘਰਾਣਿਆਂ ਦੀਆਂ ਜੇਬਾਂ ਤਿਜੋਰੀਆਂ ਭਰਨ ਦੇ ਰੂਪ ਦੇ ਵਿੱਚ ਉਹਨਾਂ ਦੀ ਲੱਗੀ ਹੋਈ ਆ। ਔਰ ਇਹ ਦੋਨੇ ਜਿਹੜੇ ਹੈਗੇ ਆ ਰਾਜਨੀਤਿਕ ਲੋਕ ਤੇ ਜਿਹੜੇ ਜਾਣੀ ਦੀ ਕਾਰਪੋਰੇਟ ਹਾਊਸਜ਼ ਨੇ, ਇਹ ਦੋਨਾਂ ਦਾ ਆਪਸ ਵਿੱਚ ਦੀ ਗੱਠਜੋੜ ਹੋ ਗਿਆ। ਉਹ ਉਹਨਾਂ ਨੂੰ ਵੋਟਾਂ 'ਚ ਪੈਸੇ ਦਿੰਦੇ ਆ। ਆਹ ਕੱਲ੍ਹ ਹੀ ਫੈਸਲਾ ਆਇਆ, ਸੁਪਰੀਮ ਕੋਰਟ ਨੇ ਫੈਸਲਾ ਕੀਤਾ ਕਿ ਜਿਹੜੇ ਚੋਣ ਬਾਂਡ ਨੇ ਉਹਨਾਂ ਨੂੰ ਤੁਸੀਂ RTI ਦੇ ਘੇਰੇ 'ਚ ਲੈ ਕੇ ਆਓ, ਦੱਸੋ ਕਿਹੜੀ ਪਾਰਟੀ ਨੂੰ, ਕਿਹੜੀ ਕੰਪਨੀ ਨੇ, ਕਿਹੜੇ ਕਾਰਪੋਰੇਟ ਹਾਊਸ ਨੇ ਕਿੰਨੇ ਪੈਸੇ ਦਿੱਤੇ ਆ। ਜਾਣੀ ਉਸ ਗੱਲ ਤੋਂ ਇਹ ਉਹ ਲੁਕਾਉਣਾ ਚਾਹੁੰਦੀ ਸੀ, ਜਿਹੜੀ ਕੇਂਦਰ ਦੀ ਸਰਕਾਰ ਆ ਉਹ ਇਹ ਗੱਲ ਨੂੰ ਲੁਕਾਉਣਾ ਚਾਹੁੰਦੀ ਸੀ। ਜਾਣੀ ਇਸ ਗੱਲ ਤੋਂ ਇਹ ਗੱਲ ਸਾਬਤ ਹੁੰਦੀ ਆ ਬਈ ਤੁਸੀਂ ਆਪਸ ਵਿੱਚ ਦੀ ਗੱਠਜੋੜ ਕਰਕੇ ਦੋਹੇ ਧਿਰਾਂ, ਜਾਣੀ ਵੋਟਾਂ ਦੀ ਖਰੀਦ ਵੱਟ ਨਾਲ ਜਾਂ ਹੋਰ ਲੁਭਾਉਣੇ ਨਾਅਰੇ ਦੇ ਕੇ, ਜਿਵੇਂ ਹੁਣ ਪੰਜਾਬ ਸਰਕਾਰ ਨੇ ਦਿੱਤਾ ਵੀ ਜੀ ਬਿਜਲੀ ਦੇ ਬਿੱਲ ਮਾਫ ਕਰ ਦਿਓ, ਜੇ ਇੱਕ ਘਰ ਦੇ ਵਿੱਚ ਮੰਨ ਲਓ 60,000 ਇੱਕ ਮੁਲਾਜ਼ਮ ਨੂੰ ਦੇਣਾ ਪਵੇ ਤਾਂ ਉਹ ਕਿੰਨਾ ਮਹਿੰਗਾ ਸੌਦਾ, ਔਰ ਨਾਲੇ ਲੋਕਾਂ ਨੇ ਵੋਟਾਂ ਫੇਰ ਨਹੀਂ ਪਾਉਣੀਆਂ। ਬਿਜਲੀ ਦੇ ਬਿੱਲ ਮਾਫ ਕਰਤੇ, ਉਹ ਕਿੰਨਾ ਕੁ ਹੋਊ ਇੱਕ ਘਰ ਦਾ? 2000 ਹੋਊ, 4000 ਹੋਊ।
ਕਰਕੇ ਖਹਿੜਾ ਛਡਾ ਲਿਆ ਨਾ। ਉਦੋਂ ਵੀ ਜੇ ਉੱਤੇ ਗੱਲ ਕਰੀਏ, ਇਹਦੇ ਵਿੱਚ ਆਪਾਂ ਜੋੜ ਲਈਏ ਵੀ ਸਾਡੀਆਂ ਜਿਹੜੀਆਂ ਮਾਵਾਂ ਭੈਣਾਂ ਨੇ ਉਹਨਾਂ ਦਾ ਕਿਰਾਇਆ ਮੁਫਤ ਕਰਤਾ। ਇੱਕ ਸਾਡੀ ਭੈਣ, ਸਾਡੀ ਮਾਤਾ ਕਿੰਨਾ ਕੁ ਸਫ਼ਰ ਕਰਦੀ ਹੋਊ? 1000 ਰੁਪਏ ਦਾ ਮਹੀਨੇ 'ਚ ਕਰ ਲੈਂਦੀ ਹੋਊ, 2000 ਦਾ ਕਰ ਲੈਂਦੀ ਹੋਊ, ਹਨਾ? 2000 ਦਾ ਸਫ਼ਰ ਵਿੱਚ ਜੋੜ ਲਓ, ਉਹਦੇ 3000 ਲਾ ਲਓ। ਉਦੋਂ ਬਾਅਦ ਜੇ ਐਂ ਵੀ ਕਹਿ ਲਈਏ ਵੀ ਜਿਹੜੀ ਹੁਣ ਇੱਕ ਨਵਾਂ ਜਿਹੜਾ ਨਾਅਰਾ ਲਾ ਕੇ ਇਹ ਆਪ ਸਰਕਾਰ ਆਈ ਸੀ ਹੋਂਦ ਦੇ ਵਿੱਚ, ਜਿਹੜੀ ਕਹਿੰਦੀ ਆ ਵੀ ਅਸੀਂ ਲੜਕੀਆਂ ਨੂੰ, ਸਾਡੀਆਂ ਭੈਣਾਂ ਨੂੰ 1000 ਰੁਪਈਆ ਦੇਵਾਂਗੇ, ਉਹ ਵੀ ਲਾ ਲਾ, ਜਾਣੀ 5-7 ਹਜ਼ਾਰ ਦੇ ਵਿੱਚ ਇੰਨਾ ਸਾਰਾ ਕੁਝ ਖਰੀਦਿਆ ਜਾਣਾ, ਜਾਣੀ ਦੀ ਲੋਕਾਂ ਨੂੰ ਲੱਗਣਾ ਵੀ ਯਾਰ ਇਹੋ ਜਿਹੀ ਸਰਕਾਰ ਕੋਈ ਨਹੀਂ ਹੈਗੀ। ਤੇ ਦੂਜੇ ਪਾਸੇ ਸਾਡਾ ਰੁਜ਼ਗਾਰ, ਸਾਡੇ ਬੱਚਿਆਂ ਦਾ ਰੁਜ਼ਗਾਰ ਜਿਹੜਾ ਉਹਦੇ ਤੇ ਬਿਲਕੁਲ ਬੰਦ ਦਾ ਠੱਪਾ ਲਾਤਾ, ਹਨਾ। ਜਦੋਂ ਇਸ ਤਰ੍ਹਾਂ ਦਾ ਮਾਹੌਲ ਸਿਰਜਿਆ ਜਾਂਦਾ, ਜਾਣੀ ਇਸ ਤਰ੍ਹਾਂ ਦੀਆਂ ਨੀਤੀਆਂ ਜਿਹੜੀਆਂ ਲੈ ਕੇ ਆਂਦੀਆਂ ਜਾਂਦੀਆਂ ਨੇ, ਤਾਂ ਉਦੋਂ ਫਿਰ ਲਾਜ਼ਮੀ ਤੌਰ ਤੇ ਜਿਹੜਾ ਸਾਡਾ ਨੌਜਵਾਨ ਵਰਗ ਆ ਉਹਨੂੰ ਦਰ ਦਰ ਦੀਆਂ ਠੋਕਰਾਂ ਖਾਣ ਵਾਸਤੇ ਮਜਬੂਰ ਹੋਣਾ ਪੈਂਦਾ। ਜਿਹੜੇ ਸਾਡੇ ਮੁਲਾਜ਼ਮ ਨੇ ਉਹਨਾਂ ਦੇ ਬਕਾਏ ਉਹ ਬਚਦੇ ਆ, ਜਿਹੜੇ ਸਾਡੇ ਕਿਸਾਨ ਨੇ ਉਹ ਖੁਦਕੁਸ਼ੀਆਂ ਦੇ ਰਾਹ ਪੈਂਦੇ ਆ, ਜਿਹੜੇ ਸਾਡੇ ਮਜ਼ਦੂਰ ਨੇ ਉਹ ਖੁਦਕੁਸ਼ੀਆਂ ਦੇ ਰਾਹ ਪੈਂਦੇ ਨੇ। ਇਹ ਸਾਰਾ ਵਰਤਾਰਾ ਜਿਹੜਾ ਉਹ ਇਹਨਾਂ ਦੀ ਰਾਜਨੀਤੀ ਦੇ ਵਿੱਚੋਂ ਨਿਕਲਦਾ, ਰਾਜ ਦੀ ਜਿਹੜੀ ਨੀਤੀ ਆ ਤੇ ਰਾਜਨੀਤਿਕ ਲੋਕਾਂ ਦੀ ਨੀਤ ਤੇ ਨੀਤੀ ਕੀ ਆ ਉਹਦੇ ਵਿੱਚੋਂ ਨਿਕਲਦਾ।
ਅੱਛਾ, ਜਿਵੇਂ ਆਪਣੇ ਮੁੱਖ ਮੰਤਰੀ ਸਾਹਿਬ ਆ, ਉਹਨਾਂ ਨੇ ਕਿਹਾ ਵੀ ਮੈਂ ਮੀਟਿੰਗ ਕਰਾਤੀ, ਇੱਕ ਉਸ ਥਾਂ ਬੋਲ ਵੀ ਰਹੇ ਆ, ਭਾਈ ਕੇਂਦਰਾਂ ਨੂੰ ਕਹਿ ਰਹੇ ਇਹਨਾਂ ਦਾ ਮਸਲਾ ਹੱਲ ਕਰ ਦਿਓ, ਨਹੀਂ ਆਏਂ ਹੋ ਜੂ, ਉਹ ਹੋ ਜੂ। ਪਰ ਤੁਸੀਂ ਮੌਜੂਦਾ ਜਿਹਾ ਦੌਰ ਹੈ, ਸੰਘਰਸ਼ ਹੈ, ਇਹਦੇ 'ਚ ਆਮ ਆਦਮੀ ਪਾਰਟੀ ਦੀ ਜਿਹੜੀ ਸਰਕਾਰ ਹੈ ਪੰਜਾਬ ਦੀ, ਉਹਦਾ ਕਿੰਨਾ ਕੁ ਸਮਰਥਨ ਦੇਖਦੇ ਹੋ ਸਹੀ 'ਚ ਕਿਸਾਨਾਂ ਨੂੰ?
ਜੇ ਸੱਚੀ ਜੀ ਗੱਲ ਕਰਨੀ ਹੋਵੇ ਤਾਂ ਜਿਹੜਾ ਸਾਡਾ ਮੁੱਖ ਮੰਤਰੀ ਆ ਉਹ ਕੇਂਦਰ ਦੀ ਸਰਕਾਰ ਤੋਂ ਤੁਸੀਂ ਫੋਟੋਆਂ ਦੇ ਵਿੱਚ ਵੀ ਅੰਦਾਜ਼ਾ ਲਾਇਆ ਹੋਊ, ਉਹਦੀ ਬੋਲਬਾਣੀ ਤੋਂ ਵੀ ਅੰਦਾਜ਼ਾ ਲਾਇਆ ਹੋਊ ਵੀ ਉਹ ਡਰਿਆ ਹੋਇਆ ਮਹਿਸੂਸ ਹੁੰਦਾ ਵੀ ਯਾਰ ਇਹ ਤਾਂ ਬਹੁਤ ਡਰ ਗਿਆ ਹਨਾ, ਕੇਂਦਰ ਦੀ ਇੱਕ ਘੁਰਕੀ ਤੋਂ ਹੀ ਡਰ ਗਿਆ। ਜਾਣੀ ਦੀ ਇਹ ਇੰਨੀ ਗੱਲ ਵੀ ਨਹੀਂ ਕਹਿ ਸਕਿਆ ਬਈ ਯਾਰ ਜਿਹੜਾ ਪੰਜਾਬ ਦੇ ਲੋਕਾਂ ਤੇ ਤੁਸੀਂ ਅਣਮਨੁੱਖੀ ਤਸ਼ੱਦਦ ਕਰ ਰਹੇ ਹੋ, ਗੱਲਬਾਤ ਅਸੀਂ ਫੇਰ ਕਰਾਵਾਂਗੇ, ਪਹਿਲਾਂ ਉਹ ਬੰਦ ਕਰੋ, ਇੰਨੀ ਗੱਲ ਨਹੀਂ ਕਹਿ ਸਕਿਆ। ਜਾਣੀ ਜਿਹੜਾ ਮੁੱਖ ਮੰਤਰੀ ਆਪਦੀ ਸਿਰਫ ਕੁਰਸੀ ਬਚਾਉਣ ਵਾਸਤੇ ਜਾਂ ਆਪਦਾ ਸਿਰਫ ਸੇ ਬਚਾਉਣ ਵਾਸਤੇ ਹੀ ਲੋਕਾਂ ਦੇ ਤਸ਼ੱਦਦ ਨੂੰ ਬਰਦਾਸ਼ਤ ਕਰੀ ਜਾਂਦਾ, ਉਹਦੇ ਤੋਂ ਹੋਰ ਚੰਗੇ ਦੀ ਆਸ ਕੀ ਰੱਖ ਸਕਦੇ ਹਾਂ ਅਸੀਂ? ਪੰਜਾਬ ਦੀ ਸਰਕਾਰ ਦਾ ਘੱਟੋ ਘੱਟ ਇਹ ਤਾਂ ਫਰਜ਼ ਬਣਦਾ ਸੀ ਨਾ ਬਈ ਹਰਿਆਣਾ ਗੌਰਮੈਂਟ ਪੰਜਾਬ ਦੇ ਲੋਕਾਂ ਦੇ ਉੱਤੇ ਇਹ ਅਣਮਨੁੱਖੀ ਜਿਹੜਾ ਤਸ਼ੱਦਦ ਕਰਦੀ ਆ, ਇਹ ਕਿਉਂ ਕਰਦੀ ਆ? ਇਹਦੇ ਖਿਲਾਫ ਤਾਂ ਬੋਲਣਾ ਚਾਹੀਦਾ ਨਾ ਪੰਜਾਬ ਦੇ ਲੀਡਰਾਂ ਨੂੰ। ਇੱਕ ਵੀ ਆਮ ਆਦਮੀ ਪਾਰਟੀ ਦਾ ਇੱਕ ਵੀ ਲੀਡਰ ਇਸ ਗੱਲ ਦੇ ਹੱਕ 'ਚ ਨਹੀਂ ਬੋਲਿਆ ਬਈ ਤੁਸੀਂ ਹਾਂ ਇਹ ਕਿਸਾਨਾਂ ਨੂੰ ਜ਼ਰੂਰ ਸਮਝਾਉਣ ਲੱਗੇ ਹੋਏ ਆ ਵੀ ਤੁਹਾਨੂੰ ਗੱਲਬਾਤ ਦੇ ਟੇਬਲ ਤੇ ਆਉਣਾ ਚਾਹੀਦਾ, ਤੁਹਾਨੂੰ ਗੱਲਬਾਤ ਦੇ ਵਿੱਚ ਰਾਹੀਂ ਗੱਲਬਾਤ ਰਾਹੀਂ, ਜਾਣੀ ਇਹ ਸਮਝਾਉਣ ਦਾ ਰਾਹ ਹੈ ਜਿਹੜਾ ਉਹਨਾਂ ਦਾ ਠੀਕ ਨਹੀਂ, ਲੋਕ ਪੱਖੀ ਨਹੀਂ ਹੈਗਾ ਉਹ।
ਅੱਛਾ ਸੰਧੂ ਸਾਹਿਬ, ਅਖੀਰਲਾ ਸਵਾਲ ਇਹ ਹੈ ਵੀ ਖੱਟਰ ਸਾਹਿਬ ਨੇ ਇੱਕ ਪੱਤਰਕਾਰ ਨੂੰ ਗੱਲਬਾਤ ਕਰਦਿਆਂ ਕਿਹਾ, ਆਪਣੇ ਹਰਿਆਣੇ ਦੇ ਮੁੱਖ ਮੰਤਰੀ ਹੈ, ਉਹ ਕਹਿੰਦੇ ਵੀ ਜੇ ਪ੍ਰਦਰਸ਼ਨ ਕਰਨਾ ਕਿਸਾਨਾਂ ਨੇ ਟ੍ਰੇਨਾਂ ਤੇ ਆਉਂਦੇ, ਬੱਸਾਂ ਤੇ ਆਉਂਦੇ, ਟਰੈਕਟਰਾਂ ਵਾਲਾ ਕਿਹੜਾ ਆ ਗਿਆ? ਤੁਹਾਨੂੰ ਕੀ ਲੱਗਦਾ ਟਰੈਕਟਰ ਕੋਈ ਬਹਿਣ ਆ ਭਾਰਤ 'ਚ?
ਨਹੀਂ ਜੀ, ਬਿਲਕੁਲ, ਜਿਹੜਾ ਟਰੈਕਟਰ ਹੈ ਇਹ ਤਾਂ ਕਿਸਾਨ ਦਾ ਐ ਸਮਝ ਲਓ ਵੀ ਇੱਕ ਗੱਡਾ ਹੈ।
ਸਿੰਬਲ ਹੈ।
ਹਾਂ, ਸਿੰਬਲ ਹੈ ਕਿਸਾਨ ਦਾ। ਇਹ ਕੋਈ ਟਰੈਕਟਰ ਤੇ ਜਾਣਾ ਕੋਈ ਇਹ ਕੋਈ ਗੈਰ ਕਾਨੂੰਨੀ ਨਹੀਂ ਹੈਗਾ। ਔਰ ਜਿਹੜਾ ਖੱਟੜ ਹੈ, ਮਤਲਬ ਉਹ ਤਾਂ ਮੋਦੀ ਦੇ ਪੈਰ ਦੇ ਵਿੱਚ ਪੈਰ ਧਰਦਾ ਹੈ, ਅਮਿਤ ਸ਼ਾਹ ਦੇ ਪੈਰ ਦੇ ਵਿੱਚ ਪੈਰ ਧਰਦਾ ਹੈਗਾ। ਉਹਨਾਂ ਦੇ ਕਹਿਣ ਦੇ ਨਾਲ ਕੁਝ ਨਹੀਂ ਹੋਣ ਵਾਲਾ ਤੇ ਨਾ ਹੀ ਲੋਕ ਆ ਜਿਹੜੇ ਕਿਸਾਨ ਹੈ, ਨਾ ਹੀ ਉਹ ਹਟਣ ਵਾਲੇ ਆ। ਸੋ ਇਸ ਕਰਕੇ ਵੀ ਇਹ ਜਿਹੜਾ ਬੀਜੇਪੀ ਹੈ, ਇਹ ਜਮਾਂ ਬਿਲਕੁਲ ਸ਼ਰੇਆਮ ਨੰਗੀ ਚਿੱਟੀ ਜਿਹੜੀ ਕਾਰਪੋਰੇਟ ਘਰਾਣਿਆਂ ਦੀ ਜਿਹੜੀ ਹੈ ਉਹ ਸੇਵਾ ਕਰ ਰਹੀ ਹੈ ਔਰ ਆਮ ਲੋਕਾਂ ਨੂੰ ਦੇ ਵਿੱਚ ਜਿਹੜਾ ਦਹਿਸ਼ਤ ਦਾ ਪੈਦਾ ਕਰ ਰਹੀ ਹੈ ਔਰ ਕਈ ਥਾਵਾਂ ਤੇ ਧਰਮ ਦੀ ਲੜਾਈਆਂ ਲੜਾ ਰਹੀ ਹੈ, ਕਈ ਵਾਰੀ ਇਲਾਕਾ ਦੇ ਲੜਾਈਆਂ ਲੜਾ ਰਹੀ ਹੈ, ਕਈ ਵਾਰ ਬਹੁਤ ਕੁਛ ਆ ਜਿਹੜਾ ਇਹ ਸਰਕਾਰ ਆ ਜਿਹੜੀ ਇਹ ਅਣਮਨੁੱਖੀ ਜਿਹੜਾ ਅਤਿਆਚਾਰ ਹੈ ਆਮ ਲੋਕਾਂ ਦੇ ਉੱਤੇ ਕਰ ਰਹੀ ਹੈ ਔਰ ਖਾਸ ਕਰਕੇ ਪੰਜਾਬ ਨੂੰ ਇਹਨੇ ਟਾਰਗੇਟ ਕੀਤਾ ਹੋਇਆ ਹੈ। ਔਰ ਸਾਨੂੰ ਖਦਸ਼ਾ ਹੈ, ਤੁਸੀਂ ਇਹ ਗੱਲ ਮੇਰੀ ਯਾਦ ਰੱਖਿਓ ਕਿ ਆਹ ਚੋਣਾਂ ਤੋਂ ਬਾਅਦ, ਜੋ 2024 ਦੀਆਂ ਚੋਣਾਂ ਤੋਂ ਬਾਅਦ ਇਹਨਾਂ ਨੇ ਪੰਜਾਬ ਦੇ ਵਿੱਚ ਗਦਰ ਮਚਾਉਣਾ ਹੈ ਔਰ ਪੰਜਾਬ ਦੇ ਵਿੱਚ ਇਹਨਾਂ ਦੇ ਹਾਲਾਤ ਆ ਜਿਹੜੇ ਬਹੁਤ ਜ਼ਿਆਦਾ ਖਰਾਬ ਕਰਨੇ ਆ। ਇਹ ਬੀਜੇਪੀ ਦਾ ਏਜੰਡਾ ਹੈ।
ਚਲੋ, ਧੰਨਵਾਦ ਜੀ। ਓਕੇ। ਅਸੀਂ ਗੱਲਬਾਤ ਕਰ ਰਹੇ ਸੀ ਮੁਲਾਜ਼ਮ ਜਥੇਬੰਦੀਆਂ ਦੇ ਆਗੂ ਗੁਰਸੇਵਕ ਸਿੰਘ ਸੰਧੂ ਤੇ ਗਗਨਦੀਪ ਸਿੰਘ ਜੀ ਨਾਲ ਤੇ ਮੌਜੂਦਾ ਦੌਰ ਤੇ ਕਿਸਾਨੀ ਸੰਘਰਸ਼ ਤੇ ਅਸੀਂ ਗੱਲਬਾਤ ਕੀਤੀ ਹੈ। ਤੁਸੀਂ ਲਗਾਤਾਰ ਬਣੇ ਰਹੋ punjabi lok channel ਦੇ ਨਾਲ। ਬਹੁਤ ਧੰਨਵਾਦ।